ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਕਿੱਦਾਂ ਤੁਸੀਂ? ਤੇ ਅੱਜ ਮੈਂ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਆਪਣੇ ਕੋਲ ਇੱਕ ਏਅਰ ਗਨ ਸੀ ਤੇ ਉਹ ਹੋ ਗਈ ਖਰਾਬ ਤੇ ਵਿੱਚ ਹੋ ਗਈ ਟੁੱਟ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਉਹਨੂੰ ਲੋਡ ਕਰਕੇ। ਤੇ ਤੁਸੀਂ ਸਾਡੇ ਵੀਡੀਓ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਤੁਹਾਨੂੰ ਦਿਖਾਈਏ ਸਾਡੀ ਏਅਰ ਗਨ ਦਾ ਕੀ ਹਾਲ ਹੋਇਆ। ਤਾਂ ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਸਾਡੀ ਏਅਰ ਗਨ ਆ, ਠੀਕ ਹੈ। ਤੇ ਇਹ ਜਿਹੜੀ ਅੱਜ ਤੋਂ ਗਈ ਟੁੱਟ, ਜਿਹੜੀ ਆਪਣੀ ਅੜੀ ਅੜਦੀ ਹੁੰਦੀ ਆ, ਆਹ ਵਾਲੀ, ਇਹ ਅੜੀ ਅੜਦੀ ਹੁੰਦੀ ਆ ਇੱਥੇ, ਇਹਦੇ ਵਿੱਚ ਆ ਇੱਥੇ ਜੇ ਆਪਾਂ ਘੋੜਾ ਨੱਪਦੇ ਹਾਂ ਫਿਰ ਇਹ ਅੱਗੇ ਨੂੰ ਚੱਲਦੀ। ਤੇ ਇਹ ਆਪਣੀ ਇੱਥੇ ਅੜੀ ਹੁੰਦੀ ਸੀ, ਇਹ ਗਈ ਟੁੱਟ, ਠੀਕ ਹੈ। ਤੇ ਹੁਣ ਇਹ ਅੜੀ ਆਪਾਂ ਨੂੰ ਵੈਲਡ ਕਰਾਉਣੀ ਪਊਗੀ। ਵੈਲਡ ਕਰਵਾ ਕੇ, ਠੀਕ ਹੈ, ਫਿਰ ਤੁਹਾਨੂੰ ਸਾਰੀ ਇਹਦੀ ਲੋਕੇਸ਼ਨ ਦਿਖਾਵਾਂਗੇ, ਕਿਵੇਂ ਚੱਲਦੇ, ਸਭ ਸਾਊਂਡ ਸੂੰਡ ਸਭ ਦਿਖਾਵਾਂਗੇ ਤੁਹਾਨੂੰ। ਇਹ ਸਪਰਿੰਗ ਆ ਜਿਹੜਾ ਇਹਦੇ ਵਿੱਚ ਕੌਕ ਕਰਨ ਵਾਸਤੇ ਜ਼ੋਰ ਉਹ ਕਰਦਾ, ਹੈਲਪ ਕਰਦਾ ਇਹਦੀ, ਠੀਕ ਹੈ। ਤੇ ਇਹਦਾ ਹੈਂਡਲ ਰਬੜ ਦਾ ਸਾਰਾ ਇਹ, ਠੀਕ ਹੈ। ਤੇ ਤੁਹਾਨੂੰ ਦਿਖਾਉਣੇ ਅੱਗੇ ਵੈਲਡ ਕਰਨ ਤੋਂ ਬਾਅਦ ਚ। ਤਾਂ ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਣਾ ਆਪਣੇ ਪਿਸਤੌਲ ਨੂੰ ਰਿਪੇਅਰ ਕਰ ਲਿਆ ਤੇ ਹੁਣ ਤੁਹਾਨੂੰ ਚਲਾ ਕੇ ਦਿਖਾਉਣੇ ਆ। ਲੋਡ ਹੋ ਚੁੱਕਿਆ, ਠੀਕ ਹੈ। ਹੁਣ ਤੁਸੀਂ ਇਹਦੀ ਧਮਕ ਦੇਖਿਓ, ਠੀਕ ਹੈ। ਇਹਦਾ ਹਜੇ ਇਹ 'ਚ ਕੁਛ ਸਰਲਾ ਹੀ ਪਾਇਆ ਸੀ ਤਾਂ ਇਹਦੇ ਨਾਲ ਹੋਈ ਆ। ਹਜੇ ਇਹਦੇ ਮੂਹਰੇ ਇੱਕ ਹੋਰ ਪੈਂਦਾ ਹੁੰਦਾ ਕੌਕ, ਉਹ ਨਾਲ ਬਹੁਤ ਜ਼ਿਆਦਾ ਧਮਕ ਪੈਂਦੀ। ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਹ ਕਿੰਨੇ ਦੀ ਹੋ ਸਕਦੀ ਹੈ ਤੇ ਤੁਹਾਨੂੰ ਕਿੱਦਾਂ ਲੱਗੀ। ਧੰਨਵਾਦ।